ਸਾਰੇ ਭੈਣ ਭਰਾਵਾਂ ਨੂੰ ਰਾਮਲੋਕ ਸਿੰਘ ਹੀਰਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਹਾਂ ਕਿ ਤੁਸੀਂ ਆਪਣੀ ਆਪਣੀ ਜਗ੍ਹਾ ਤੇ ਆਪਣੇ ਪਰਿਵਾਰ ਨਾਲ ਬਿਲਕੁਲ ਠੀਕ ਠਾਕ ਹੋਵੋਗੇ। ਪਰਮਾਤਮਾ ਆਪ ਸਭ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਬਹੁਤ ਸਾਰੇ ਕਮੈਂਟ ਆ ਰਹੇ ਸੀ ਤੇ ਬਹੁਤ ਸਾਰੇ ਦੋਸਤਾਂ ਦੇ ਇਹ ਸਵਾਲ ਵੀ ਸੀਗੇ ਕਿ ਅਸੀਂ ਇਹ ਜਾਣਨਾ ਚਾਹੁੰਦੇ ਕਿ YouTube ਦੇ ਉੱਤੇ ਜ਼ਿਆਦਾ ਪੈਸਾ ਹੈ ਜਾਂ Instagram ਚਲਾਉਣ ਦੇ ਉੱਤੇ ਜ਼ਿਆਦਾ ਪੈਸਾ ਹੈ। ਜਿੱਥੋਂ ਤੱਕ ਮੈਂ ਕਾਫੀ ਜਿਹੜੇ ਪੁਰਾਣੇ ਯੂਟਿਊਬਰ ਨੇ, ਜਿਨ੍ਹਾਂ ਨੂੰ ਅੱਠ ਅੱਠ ਦਸ ਦਸ ਸਾਲ ਹੋ ਗਏ ਨੇ, ਅਤੇ ਉਹਨਾਂ ਦੀ ਕਾਫੀ ਵੀਡੀਓ ਦੇਖੀਆਂ, ਅਤੇ ਜਿੱਥੋਂ ਤੱਕ ਮੈਨੂੰ ਅਨੁਭਵ ਹੋਇਆ ਜਾਂ ਮੈਨੂੰ ਜਾਣਕਾਰੀ ਮਿਲੀ ਜਾਂ ਮੈਂ ਸਮਝਦਾ ਕਿ YouTube channel ਦੇ ਉੱਤੇ ਹੀ ਜ਼ਿਆਦਾ ਪੈਸਾ ਹੈ। ਕਿਉਂ? YouTube channel ਦੇ ਉੱਤੇ ਆਪਣੀ ਜਿਹੜੀਆਂ ਵੀਡੀਓ ਨੇ ਉਹ ਆਪਾਂ ਲੰਬੀਆਂ ਬਣਾ ਸਕਦੇ ਹਾਂ। ਲੰਬੀ ਵੀਡੀਓ ਬਣਨ ਦੇ ਨਾਲ ਜਿਹੜਾ YouTube ਹੈ ਉਹਦੇ ਉੱਤੇ ਐਡ ਦਿੰਦਾ, ਐਡ ਦਾ ਪੰਤਾਲੀ ਪਰਸੈਂਟ ਪੈਸਾ ਆਪਾਂ ਨੂੰ ਆਉਂਦਾ ਅਤੇ ਬਾਕੀ ਦਾ ਪੈਸਾ YouTube ਦੇ ਕੋਲ ਚਲੇ ਜਾਂਦਾ। ਅਤੇ ਦੂਸਰੇ ਪਾਸੇ ਗੱਲ ਕਰੀਏ ਆਪਾਂ Instagram ਦੀ, Instagram ਦੇ ਉੱਤੇ ਆਪਣੀਆਂ ਬਹੁਤ ਸਾਰੀਆਂ ਸ਼ੋਰਟ ਵੀਡੀਓ ਹੁੰਦੀਆਂ ਨੇ, ਜ਼ਿਆਦਾ ਕਰਕੇ ਸ਼ੋਰਟ ਵੀਡੀਓ ਹੁੰਦੀਆਂ, ਜਿਹਦੇ ਉੱਤੇ ਆਹਾਂ ਆਪਣੀ ਕੋਈ ਦੁਕਾਨਦਾਰੀ ਆ ਜਾਂ ਆਪਣਾ ਕੋਈ ਬਿਜ਼ਨਸ ਆ ਜਾਂ ਆਪਾਂ ਕਿਸੇ ਚੀਜ਼ ਦੀ ਐਡ ਦੇਣੀ ਚਾਹੁੰਦੇ ਹਾਂ, ਉੱਥੇ ਆਪਾਂ ਮਸ਼ਹੂਰ ਹੋ ਜਾਂਦੇ ਹਾਂ, ਵਾਇਰਲ ਹੋ ਜਾਂਦੇ ਹਾਂ, ਆਪਾਂ ਨੂੰ ਵਿਊ ਬਹੁਤ ਸਾਰੇ ਆ ਜਾਂਦੇ ਨੇ, ਬਹੁਤ ਸਾਰੇ ਫੋਲੋਅਰ ਹੋ ਜਾਂਦੇ। ਪਰ ਲੱਖਾਂ ਵਿਊ ਦੇ ਹੋਣ ਦੇ, ਲੱਖਾਂ ਫੋਲੋਅਰ ਹੋਣ ਦੇ ਬਾਵਜੂਦ ਆਪਣੀ ਜਿਹੜੀ ਉੱਥੇ ਇਨਕਮ ਬਹੁਤ ਘੱਟ ਆਉਂਦੀ ਆਪਾਂ ਨੂੰ YouTube ਦੇ ਮੁਕਾਬਲੇ। YouTube ਦੇ ਉੱਤੇ ਆਪਣੀ ਜਿਹੜੀ ਆ ਇਨਕਮ ਬਹੁਤ ਜ਼ਿਆਦਾ ਅਤੇ ਉੱਥੇ ਆਪਣੀ ਕਾਫੀ ਲੰਬੀ ਵੀਡੀਓ ਵੀ ਹੁੰਦੀ ਆ, ਜਿਹਦੇ ਵਿੱਚ YouTube add ਦਿੰਦੀ ਆ ਅਤੇ ਐਡ ਜਿਹੜੀ ਐਡ ਦਾ ਜਿਹੜਾ ਪੈਸਾ ਆਪਾਂ ਨੂੰ ਪੰਤਾਲੀ ਪਰਸੈਂਟ ਆਪਣੇ ਕੋਲ ਅਤੇ ਬਾਕੀ ਦਾ ਪੈਸਾ ਉੱਧਰ YouTube ਲੈ ਜਾਂਦੀ ਆ। ਅਤੇ ਮੈਂ ਤਾਂ ਇਹੀ ਸਮਝਦਾ ਕਿ ਕੰਮ ਦੋਨੇ ਪਾਸੇ ਕਰਨਾ ਹੀ ਹੈ। ਅਗਰ ਤੁਹਾਡਾ ਕੋਈ ਬਿਜ਼ਨਸ ਹੈ, ਤੁਹਾਡੀ ਦੁਕਾਨਦਾਰੀ ਹੈ ਜਾਂ ਤੁਸੀਂ ਆਪਣੇ ਆਪ ਨੂੰ ਵਾਇਰਲ ਕਰਨਾ ਚਾਹੁੰਦੇ ਆ, ਤਾਂ ਤੁਸੀਂ Instagram ਵੀ ਚਲਾ ਲਓ ਨਾਲ ਦੀ ਨਾਲ ਅਤੇ YouTube ਵੀ ਚਲਾ ਲਓ। YouTube ਦੇ ਉੱਤੇ ਵੀ ਬਹੁਤ ਸਾਰੇ ਲੋਕਾਂ ਨੇ ਬਹੁਤ ਵਧੀਆ ਪੈਸਾ ਕਮਾਇਆ, ਜਿਨ੍ਹਾਂ ਨੂੰ ਅੱਠ ਅੱਠ ਦਸ ਦਸ ਸਾਲ ਹੋ ਗਏ। ਅਤੇ ਬਹੁਤ ਸੌਖਾ YouTube ਚਲਾਉਣਾ, ਕੋਈ ਔਖਾ ਨਹੀਂ ਹੈ। ਤੁਹਾਡਾ ਕੰਟੈਂਟ ਕੀ ਹੋਣਾ ਚਾਹੀਦਾ? ਕੋਈ ਕੁਕਿੰਗ ਆ ਜਾਂ ਤੁਹਾਡਾ ਸਿੰਗਿੰਗ ਆ ਜਾਂ ਤੁਹਾਡੀ ਕੋਈ ਹੋਰ ਕੋਈ, ਬਸ ਤੁਹਾਨੂੰ ਲੋਕਾਂ ਲੋਕਾਂ ਨੂੰ ਪਸੰਦ ਆਉਣਾ ਚਾਹੀਦਾ। ਤੁਹਾਡੀ ਜਿਹੜੀ ਆਡੀਅੰਸ ਉਹ ਤੁਹਾਡੀ ਵੀਡੀਓ ਨੂੰ ਦੇਖਦੀ ਆ, ਤੁਹਾਨੂੰ ਉਹਦੇ ਨਾਲ ਵਿਊ ਆਉਂਦੇ ਨੇ, ਤੁਹਾਡੇ ਸਬਸਕ੍ਰਾਈਬਰ ਵੱਧਦੇ ਨੇ, ਤੁਹਾਡਾ ਵਾਚ ਟਾਈਮ ਵੱਧਦਾ ਅਤੇ ਤੁਹਾਡਾ ਜਿਹੜਾ ਚੈਨਲ ਆ ਮੋਨੋਟਾਈਜ਼ ਹੋ ਜਾਂਦਾ ਅਤੇ ਉਹਦੇ ਉੱਤੇ ਐਡ ਆਉਣੀ ਸ਼ੁਰੂ ਹੋ ਜਾਂਦੇ, ਤੁਹਾਡੇ ਜਿਹੜੇ ਪੈਸੇ ਬਣਨੇ ਸ਼ੁਰੂ ਹੋ ਜਾਂਦੇ ਨੇ। ਅਤੇ ਇੰਨਾ ਕੁ ਸੀਗਾ ਅੱਜ ਦੀ ਜਾਣਕਾਰੀ। ਅਗਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਕਮੀ ਪੇਸ਼ੀ ਹੈ ਤਾਂ ਆਪਾਂ ਜ਼ਰੂਰ ਕੱਢਾਂਗੇ। ਚਲੋ, thank you, thank you very much.